ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਜਿਹੜੇ ਪੋਲੀਟੀਸ਼ੀਅਨਸ ਨੇ ਨਾ, ਇਹ ਪਲੈਨਿੰਗ ਜਦੋਂ ਵੀ ਕਿਤੇ ਕਰਨਗੇ, ਇਹ ਬਣਾਉਂਦੇ ਆ ਆਪਣੀ VOTING ਦੇ ਹਿਸਾਬ ਨਾਲ, ਲੋਕਾਂ ਦੇ ਵੈਲਫੇਅਰ ਵਾਸਤੇ ਨਹੀਂ ਬਣਾਉਂਦੇ। ਜੇ ਲੋਕਾਂ ਦੇ ਵੈਲਫੇਅਰ ਵਾਸਤੇ ਬਣਾਉਂਦੇ ਹੁੰਦੇ ਤਾਂ ਫਿਰ ਜਿਹੜੀ ਇਹ ਤੁਸੀਂ ਦੇਖਿਆ ਕਿ ਮੇਰੇ ਵੱਲੋਂ ਪਹਿਲਾਂ ਵੀ ਕਈ ਸਾਰੀਆਂ ਨਿਊਜ਼ ਲੱਗੀਆਂ ਨੇ, ਇਹ ਇੱਕ ਨਿਊਜ਼ ਨਹੀਂ ਹੈ। ਟਿਊਬਵੈੱਲਾਂ ਦੇ ਪਾਣੀ ਦੇ ਨਾਲ ਇਹ ਸਿਸਟਮ ਨਹੀਂ ਚੱਲ ਸਕਦਾ, ਕਿਉਂਕਿ ਇੱਥੇ ਇਸ ਵਕਤ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਤਕਰੀਬਨ ਹਜ਼ਾਰ ਫੁੱਟ ਦੇ ਉੱਤੇ ਹੈ, ਔਰ ਜਿਹੜਾ ਲੋਕਾਂ ਨੇ ਪਾਣੀ ਜਿਹੜਾ ਹੈਗਾ ਖੇਤਾਂ ਵਾਸਤੇ ਵੀ ਲਾਇਆ ਹੋਇਆ ਉਹ ਵੀ ਛੇ ਸੱਤ ਸੌ ਅੱਠ ਸੌ ਫੁੱਟ ਦੇ ਉੱਤੇ ਹੈਗਾ। ਤੇ ਫਿਰ ਇਹ ਇਸ ਨੂੰ ਕਿਵੇਂ ਇੱਕ ਆਮ ਜਨਰਲ ਬੰਦਾ ਜਿਹੜਾ ਹੈਗਾ ਉਹ ਖੇਤੀ ਕਿਵੇਂ ਕਰੇਗਾ? ਉਹ ਜਦੋਂ ਤੁਸੀਂ ਸਲੋਗਨ ਤਾਂ ਸੜਕ 'ਤੇ ਲਿਖ ਕੇ ਲਾ ਲਿਆ ਕਿ ਜਲ ਹੀ ਜੀਵਨ ਹੈ, ਜਿਹੜਾ ਜੇ ਜਲ ਹੀ ਜੀਵਨ ਹੈ ਤੇ ਜਲ ਨਹੀਂ ਹੈਗਾ ਤੇ ਫਿਰ ਜੀਵਨ ਦੀ ਤੁਸੀਂ ਕਿਵੇਂ ਗੱਲ ਕਰ ਸਕਦੇ ਹੋ?
ਪੁਆਧ ਹਲਕੇ ਦੀ ਡੇਰਾਬੱਸੀ ਬਨੂੜ ਬੈਲਟ ਜਿਹੜੀ ਕਿ ਲਗਾਤਾਰ ਨਹਿਰੀ ਪਾਣੀ ਦੀ ਮੰਗ ਕਰ ਰਹੀ ਹੈ, ਕਿਉਂਕਿ ਉਹਨਾਂ ਵੱਲੋਂ ਸਿੱਧਾ ਤੌਰ ਤੇ ਜ਼ਿਕਰ ਇਹ ਆ ਕਿ ਪੰਜਾਂ ਦਰਿਆਵਾਂ ਦੇ ਉੱਤੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਹੱਕ ਆ। ਲਗਾਤਾਰ ਬੋਰ ਡੂੰਘੇ ਹੁੰਦੇ ਜਾ ਰਹੇ ਨੇ ਅਤੇ ਹੁਣ ਨਹਿਰੀ ਪਾਣੀ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਖੇਤੀ ਲਾਹੇਵੰਦ ਧੰਦਾ ਨਹੀਂ ਬਣ ਰਹੀ। ਜਿਸ ਤਰੀਕੇ ਨਾਲ ਬਹੁਤ ਸਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਸਾਰੇ ਪੈਸੇ ਦੀ ਇਨਵੈਸਟਮੈਂਟ ਕਰਨੀ ਪੈਂਦੀ ਹੈ ਪਾਣੀ ਦੀ ਕਿੱਲਤ ਕਰਕੇ। ਸਾਡੇ ਨਾਲ ਡਾਕਟਰ ਦਲੇਰ ਸਿੰਘ ਮੁਲਤਾਨੀ ਮੌਜੂਦ ਨੇ, ਜਿਨ੍ਹਾਂ ਨਾਲ ਜਿਨ੍ਹਾਂ ਨੇ ਇਹ ਮੁੱਦਾ ਛੇੜਿਆ, ਗੱਲਬਾਤ ਕਰਦੇ ਆ। ਮੁਲਤਾਨੀ ਸਾਹਿਬ, ਪੁਆਧ ਹਲਕੇ ਦੀ ਇਹ ਬੈਲਟ ਚੰਡੀਗੜ੍ਹ ਨਾਲ ਪੈਂਦਾ, ਮੋਹਾਲੀ ਇੱਕ ਵੱਡਾ ਸ਼ਹਿਰ ਨਾਲ ਪੈਂਦਾ ਹੈਗਾ, ਲਗਾਤਾਰ ਨਹਿਰੀ ਪਾਣੀ ਦੀ ਮੰਗ ਕਰ ਰਹੇ, ਕਹਿੰਦੇ ਦਰਿਆਵਾਂ 'ਤੇ ਸਾਡਾ ਵੀ ਹੱਕ ਹੈਗਾ, ਅਸੀਂ ਵੀ Punjab ਦੇ ਵਸਨੀਕ ਹੈਗੇ ਆ, ਤੇ ਬੋਰ ਤਾਂ ਬਹੁਤ ਡੂੰਘੇ ਹੋ ਗਏ ਆ, ਉਹਨਾਂ ਵੱਲ ਵੀ ਧਿਆਨ ਦੇਣ ਦੀ ਇੱਕ ਪਾਸੇ ਲੋੜ ਹੈਗੀ ਆ। ਤੁਸੀਂ ਕੀ ਕਹੋਗੇ ਪਹਿਲੀ ਗੱਲ?
ਦੇਖੋ ਦਲਜੀਤ ਜੀ, ਇੱਕ ਤਾਂ ਇਹ ਗੱਲ ਹੈਗੀ ਆ ਕਿ ਜੇ ਤੁਹਾਨੂੰ ਕਦੀ ਯਾਦ ਤੁਸੀਂ ਛੋਟੇ ਵੈਸੇ ਉਮਰ 'ਚ ਜਦੋਂ ਇਹ ਕਦੀ Punjab ਤੇ Haryana ਤੇ ਹਿਮਾਚਲ ਜਿਹੜੀ ਹੈਗੀ ਪਾਰਟੀਸ਼ਨ ਹੋਈ, ਜਦੋਂ ਵਿੱਚ ਜਿਹੜੀ ਹੈਗੀ ਉਹਦੇ 'ਚ ਡੇਰਾਬੱਸੀ ਇੱਕ ਐਸਾ ਇਲਾਕਾ ਸੀਗਾ ਜਿਹਨੂੰ ਕੋਈ ਵੀ ਕਹਿੰਦਾ ਸੀਗਾ ਕਿ ਉੱਧਰ ਨੂੰ ਕਰ ਦਿਓ ਜੀ, ਕਿਉਂਕਿ ਇਹਦੇ 'ਚ ਪਾਣੀ ਜਿਹੜਾ ਹੈਗਾ ਪਾਣੀ ਦੀ ਮਾਰ ਥੱਲੇ ਰਹਿੰਦਾ ਹੈ, ਸਿਰਾ ਸੋਕੇ ਦੀ ਮਾਰ ਥੱਲੇ ਰਹਿੰਦਾ, ਪਾਣੀ ਦੀ ਮਾਰ ਥੱਲੇ, ਸੋਕੇ ਦੀ ਮਾਰ ਥੱਲੇ ਰਹਿੰਦਾ। ਔਰ ਉਸ ਪੀਰੀਅਡ ਦੇ ਦੌਰਾਨ ਸਿਕਸਟੀਜ਼ ਦੇ ਵਿੱਚ ਮੇਰੀ ਨੌਲੇਜ 'ਚ ਹੈ ਕਿ ਇੱਕ ਦਸ਼ਮੇਸ਼ ਕਨਾਲ ਜਿਹੜੀ ਹੈਗੀ ਹੈ ਉਹਦੀ ਪ੍ਰਪੋਜ਼ਲ ਵੀ ਹੋਈ। ਇੱਥੋਂ ਤੱਕ ਵੀ ਮੈंने ਸੁਣਿਆ ਕਿ ਸ਼ਾਇਦ ਕੁਝ ਜਗ੍ਹਾ ਅਕਵਾਇਰ ਵੀ ਹੋਈਆਂ ਸੀ, ਲੋਕਾਂ ਨੂੰ ਸ਼ਾਇਦ ਪੈਸੇ ਵੀ ਮਿਲ ਗਏ, ਲੇਕਿਨ ਉਹ ਕਦੀ ਵੀ ਮਟੀਰੀਅਲਾਈਜ਼ ਨਹੀਂ ਹੋਈ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਜਿਹੜੇ ਪੋਲੀਟੀਸ਼ੀਅਨਸ ਨੇ ਨਾ, ਇਹ ਪਲੈਨਿੰਗ ਜਦੋਂ ਵੀ ਕਿਤੇ ਕਰਨਗੇ, ਇਹ ਬਣਾਉਂਦੇ ਆ ਆਪਣੀ VOTING ਦੇ ਹਿਸਾਬ ਨਾਲ, ਲੋਕਾਂ ਦੇ ਵੈਲਫੇਅਰ ਵਾਸਤੇ ਨਹੀਂ ਬਣਾਉਂਦੇ। ਜੇ ਲੋਕਾਂ ਦੇ ਵੈਲਫੇਅਰ ਵਾਸਤੇ ਬਣਾਉਂਦੇ ਹੁੰਦੇ ਤਾਂ ਫਿਰ ਜਿਹੜੀ ਇਹ ਤੁਸੀਂ ਦੇਖਿਆ ਕਿ ਮੇਰੇ ਵੱਲੋਂ ਪਹਿਲਾਂ ਵੀ ਕਈ ਸਾਰੀਆਂ ਨਿਊਜ਼ ਲੱਗੀਆਂ ਨੇ, ਇਹ ਇੱਕ ਨਿਊਜ਼ ਨਹੀਂ ਹੈ, ਕਿਉਂਕਿ ਨਹਿਰੀ ਪਾਣੀ ਦੇ ਉੱਤੇ ਤੁਸੀਂ ਦੇਖਿਆ ਹੋਣਾ ਕਿ ਕਜੌਲੀ ਤੋਂ ਜਿਹੜਾ ਹੈੱਡਵਰਕ ਤੋਂ ਆਉਂਦਾ ਪਾਣੀ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਵਾਸਤੇ, ਔਰ ਉੱਥੇ ਸਿਰਫ ਇੱਕ ਯੂਨਿਟ ਲੱਗਿਆ ਹੋਇਆ। ਜਿੱਦਣ ਉਹ ਖਰਾਬ ਹੋਇਆ ਉਹ ਯੂਨਿਟ, ਉਸ ਦਿਨ ਮਤਲਬ ਤਿੰਨ ਟਰਾਈ ਸਿਟੀ ਦਾ ਪਾਣੀ ਗਿਆ, ਜਿਹੜੇ ਬਾਕੀ ਪਿੰਡਾਂ ਦਾ ਪਾਣੀ ਜਾਣਾ ਉਹ ਤਾਂ ਇੱਕ ਵੱਖਰਾ ਇਸ਼ੂ ਹੈ। ਦੂਸਰਾ ਇਹ ਹੈਗਾ ਕਿ ਇਸ ਇਲਾਕੇ ਦੇ ਜੇ ਆਪਾਂ ਡੇਰਾਬੱਸੀ ਦੀ ਗੱਲ ਕਰੀਏ, ਬਨੂੜ ਦੀ ਗੱਲ ਕਰੀਏ, ਈਵਨ ਮੋਹਾਲੀ ਦੀ ਵੀ ਗੱਲ ਕਰੀਏ, ਤਾਂ ਇਸ ਦੇ ਵਿੱਚ ਜਿਹੜੇ ਬੋਰ ਲੱਗੇ ਆ ਉਹ ਡੂੰਘੇ ਡੂੰਘੇ ਹੋਈ ਜਾ ਰਹੇ ਆ। ਅੱਜ ਜਿੱਥੇ ਹੁਣ ਅਸੀਂ ਲਾਲੜੂ ਬੈਠੇ ਹੋਏ ਆ, ਇੱਥੇ ਬੜੀ ਦੇਰ ਤੋਂ ਇਹ ਮੰਗ ਉੱਠਦੀ ਰਹੀ ਹੈ, ਕਿਉਂਕਿ ਮੈਨੂੰ ਵੀ ਹੁਣ ਚਾਲੀ ਸਾਲ ਹੋ ਗਏ, ਤਾਂ being a officer and as a social activist ਜਿਹੜਾ ਹੈਗਾ, ਰਾਦਰ ਮੇਰਾ ਰੈਜ਼ੀਡੈਂਸ ਵੀ ਇੱਥੇ ਵੀ ਹੈਗਾ, ਅਸੀਂ ਇਹ ਮੰਗ ਕਰਦੇ ਰਹੇ ਕਿ ਇਸ ਇਹ ਇਹ ਟਿਊਬਵੈੱਲਾਂ ਦੇ ਪਾਣੀ ਦੇ ਨਾਲ ਇਹ ਸਿਸਟਮ ਨਹੀਂ ਚੱਲ ਸਕਦਾ, ਕਿਉਂਕਿ ਇੱਥੇ ਇਸ ਵਕਤ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਤਕਰੀਬਨ ਹਜ਼ਾਰ ਫੁੱਟ ਦੇ ਉੱਤੇ ਹੈ, ਔਰ ਜਿਹੜਾ ਲੋਕਾਂ ਨੇ ਪਾਣੀ ਜਿਹੜਾ ਹੈਗਾ ਖੇਤਾਂ ਵਾਸਤੇ ਵੀ ਲਾਇਆ ਹੋਇਆ ਉਹ ਵੀ ਛੇ ਸੱਤ ਸੌ ਅੱਠ ਸੌ ਫੁੱਟ ਦੇ ਉੱਤੇ ਹੈਗਾ।
ਹੂੰ ਬਿਲਕੁਲ
ਅਤੇ ਫਿਰ ਇਸ ਨੂੰ ਕਿਵੇਂ ਇੱਕ ਆਮ ਜਨਰਲ ਬੰਦਾ ਜਿਹੜਾ ਹੈਗਾ ਉਹ ਖੇਤੀ ਕਿਵੇਂ ਕਰੇਗਾ ਉਹ ਵਿੱਚ? ਇਸ ਦਾ ਮਤਲਬ ਹੈਗਾ ਕਿ ਨਾ ਤਾਂ ਤੁਹਾਡੇ ਕੋਲ ਖੇਤੀ ਵਾਸਤੇ ਪਾਣੀ ਹੋਇਆ, ਨਾ ਤੁਹਾਡੇ ਕੋਲ ਪੀਣ ਵਾਲਾ ਪਾਣੀ ਹੋਇਆ, ਅਤੇ ਫਿਰ ਸਰਕਾਰ ਪਲੈਨਿੰਗ ਕੀ ਕਰਦੀ ਹੈ?
ਪੀਣ ਵਾਸਤੇ ਆ।
ਮੈਨੂੰ ਤਾਂ ਇਸ ਗੱਲ ਦੀ ਅਜੇ ਤੱਕ। ਔਰ ਇਹ ਇੱਕ ਐਸਾ ਏਰੀਆ ਹੈਗਾ ਜਿੱਥੇ ਇੰਡਸਟਰੀ ਵੀ ਬਹੁਤ ਹੈ ਅਤੇ ਇੰਡਸਟਰੀ ਦਾ ਪੋਲੂਟੈਂਟ ਵੀ ਉਹਦਾ, ਜੇ ਸੁਪਰਫੀਸ਼ੀਅਲ ਪਾਣੀ ਪਾਵਾਂਗੇ ਤਾਂ ਪਾਣੀ ਜਿਹੜਾ ਸੱਠ ਸੱਤਰ ਫੁੱਟ 'ਤੇ ਨਿਕਲ ਜਾਂਦਾ।
ਬਿਲਕੁਲ ਜ਼ਿਆਦਾ, ਬਿਲਕੁਲ
ਅਸੀਂ ਕਈ ਥਾਵਾਂ ਦੇ ਉੱਤੇ ਵਿੱਚ ਛਣਕਾਇਆ, ਲੇਕਿਨ ਉਹ ਫਿਰ ਪੀਣਯੋਗ ਪਾਣੀ ਨਹੀਂ ਹੈ ਅਤੇ ਡੂੰਘਾ ਪਾਣੀ ਤੁਸੀਂ ਲਗਾ ਨਹੀਂ ਸਕਦੇ। ਸਰਕਾਰ ਉਹਦੇ ਵਾਸਤੇ ਮਿਹਨਤ ਨਹੀਂ ਕਰਦੀ, ਅਤੇ ਫਿਰ ਨਹਿਰੀ ਪਾਣੀ ਦੀ ਜੇ ਅਸੀਂ ਡਿਮਾਂਡ ਕਰਦੇ ਹਾਂ ਤਾਂ ਇਹਦਾ ਮਤਲਬ ਬਿਲਕੁਲ ਸੌ ਪਰਸੈਂਟ ਜੈਨੂਅਨ ਡਿਮਾਂਡ ਹੈਗੀ ਹੈ। ਔਰ ਇਹ ਸਿਰਫ ਡੇਰਾਬੱਸੀ, ਬਨੂੜ ਜਾਂ ਰੋਪੜ ਏਰੀਆ ਦੇ ਇਕੱਲੇ ਦੀ ਡਿਮਾਂਡ ਨਹੀਂ, ਈਵਨ ਵਿੱਚ ਫਤਿਹਗੜ੍ਹ ਸਾਹਿਬ ਦਾ ਏਰੀਆ ਵੀ ਆਏਗਾ। ਇਹ ਡਿਮਾਂਡ ਤਾਂ ਚਾਹੀਦੀ ਹੈ ਇਹਨਾਂ ਨੂੰ ਕਿ ਜਿਹੜੀ ਇਹ ਦਸ਼ਮੇਸ਼ ਕਨਾਲ ਇਹਨਾਂ ਨੇ ਕਹੀ ਸੀ, ਜੇ ਮੰਨ ਲਓ ਸਪੋਜ਼ਲੀ ਉਹ ਨਹੀਂ ਪੂਰੀ ਹੁੰਦੀ ਤੇ ਇੱਕ ਵੱਡੀ ਪਾਈਪਲਾਈਨ ਜਿਹੜੀ ਹੈਗੀ ਹੈ ਉਹ ਪਹਾੜਾਂ ਦੇ ਨਾਲ ਨਾਲ ਜਿਹੜੀ ਹੈਗੀ ਆ ਉਹ ਪਾਈ ਜਾ ਸਕਦੀ ਹੈ, ਜਿਹਦੇ ਨਾਲ ਤੁਹਾਡਾ ਜਿਹੜਾ ਇਹ ਏਰੀਏ ਦਾ ਜਿਹੜਾ ਪਾਣੀ ਦਾ ਜਿਹੜਾ ਹੈਗਾ ਸਿਸਟਮ ਉਹ ਪੂਰਾ ਹੋ ਜਾਏਗਾ। ਅਤੇ ਉਹਦੇ ਨਾਲੇ ਦੂਸਰਾ ਇਹ ਹੈਗਾ ਕਿ ਕਸੌ ਕਸੌਲੀ ਤੁਸੀਂ ਦੇਖਿਆ ਉੱਥੇ ਲਿਫਟਿੰਗ ਰਾਹੀਂ ਹੁੰਦਾ ਹੈ, ਅਤੇ ਕਿੰਨੀ ਕੁ ਦੇਰ ਤੋਂ ਬੰਦਾ ਕਹਿੰਦਾ ਵੀ ਕਿੰਨੀ, ਜਿਵੇਂ ਆਪਾਂ ਨੋਰਮਲ ਕਹਿੰਦੇ ਹਾਂ ਵੀ ਕਿੰਨੀ ਕੁ ਦੇਰ ਤੁਸੀਂ ਸਿਰ 'ਤੇ ਪਾਣੀ ਚੱਕ ਕੇ ਲਿਜਾਓਗੇ?
ਪੂਰਾ ਹੋ ਗਿਆ। ਹੂੰ ਬਿਲਕੁਲ।
ਅਲਟੀਮੇਟਲੀ ਤੁਸੀਂ ਕਦੇ ਨਾ ਕਦੇ ਆਪਣੀ ਧੌਣ ਜਿਹੜੀ ਹੈਗੀ ਆ ਤੋੜੋਗੇ ਹੀ ਨਾ। ਅਤੇ ਇਹ ਇਹ ਮੈਨੂੰ ਇੱਥੇ ਤੱਕ ਵੀ ਨੌਲੇਜ ਹੈਗੀ ਹੈ ਕਿ ਬਿਜਲੀ ਬੋਰਡ ਨੇ ਬੜੀ ਵਾਰੀ ਸੁਜੈਸਟ ਕਰ ਲਿਆ ਕਿ ਇੱਕ ਯੂਨਿਟ ਲੱਗਿਆ ਹੋਇਆ, ਉਹਦੀ ਜਗ੍ਹਾ 'ਤੇ ਤੁਸੀਂ ਦੂਸਰਾ ਯੂਨਿਟ ਲਾ ਲਓ ਤਾਂ ਕਿ ਐਮਰਜੈਂਸੀ ਜਿਹੜੀ ਹੈਗੀ ਆ ਉਹ ਉਹਦੇ 'ਚ ਪੂਰੀ ਹੋ ਸਕੇ।
ਦੂਸਰਾ ਯੂਨਿਟ ਲਾ ਦਿਓ।
ਪਰ ਮੈਂ ਉਸ ਤੋਂ ਵੀ ਅੱਗੇ ਹਟ ਕੇ ਗੱਲ ਕਹਾਂਗਾ ਕਿ ਇਹਨਾਂ ਨੂੰ ਸਬ ਹਿੱਲੀ ਏਰੀਆ ਦੇ ਨਾਲ ਨਾਲ ਸਤਲੁਜ ਦਾ ਪਾਣੀ ਜਿਹੜਾ ਹੈਗਾ ਉਹ ਮੋਹਾਲੀ, ਚੰਡੀਗੜ੍ਹ, ਪੰਚਕੂਲਾ ਤੱਕ ਪਲੱਸ ਇਸ ਏਰੀਏ ਵਾਸਤੇ ਪਹੁੰਚਾ ਦੇਣਾ ਚਾਹੀਦਾ, ਚਾਹੇ ਉਹ ਕਨਾਲ ਬਣਾਉਣ, ਚਾਹੇ ਉਹ ਵੱਡੀ ਪਾਈਪਲਾਈਨ ਦੇ ਥਰੂ ਪਹੁੰਚਾਉਣ।
ਪਾਈਪਲਾਈਨ। ਤੁਸੀਂ ਦਸ਼ਮੇਸ਼ ਕਨਾਲ ਦਾ ਦੁਬਾਰੇ ਜ਼ਿਕਰ ਕਰਤਾ, ਲੋਕਾਂ ਨੂੰ ਇੱਕ ਵਾਰ ਫਿਰ ਯਾਦ ਆ ਜਾਂਦੀ ਹੈ ਕਿ ਇੱਕ ਕਨਾਲ ਦਾ ਜ਼ਿਕਰ ਹੋਇਆ ਸੀਗਾ, ਲੋਕਾਂ ਦੀ ਜ਼ਮੀਨਾਂ ਵੀ ਐਕਵਾਇਰ ਹੋਈਆਂ ਸੀਗੀਆਂ, ਤੇ ਉਹਦੇ ਵਾਸਤੇ ਤਜਵੀਜ਼ ਕੀ ਹੋਊਗੀ? ਸਤਲੁਜ ਦੇ ਵਿੱਚੋਂ ਕੀ ਉਹਦਾ ਪਾਣੀ ਦਿੱਤਾ ਜਾਊਗਾ? ਸਰਕਾਰ ਤੱਕ ਵੀ ਕੋਈ ਪਹੁੰਚ ਕੀਤੀ ਇਸ ਨੂੰ ਲੈ ਕੇ, ਜੇ ਤੁਹਾਡੇ ਕੋਲ ਮਨ ਦੇ ਵਿੱਚ ਕੋਈ ਦੁਬਾਰਾ?
ਨਹੀਂ, ਉਹਦੇ 'ਚ ਬੜੀ ਵਾਰੀ ਜਿਹੜੀ ਹੈਗੀ ਆ ਇਸ ਟੋਪਿਕ ਦੇ ਉੱਤੇ ਬੜੀ ਵਾਰੀ ਡਿਸਕਸ਼ਨ ਹੋਈ ਹੈ। ਮੈਂ ਕਿਉਂਕਿ ਮੇਰੀ ਬਹੁਤ ਸਾਰੀ ਨੌਕਰੀ ਇੱਥੇ ਦੀ ਹੈਗੀ ਹੈ ਔਰ ਅਸੀਂ ਇਸ ਗੱਲ 'ਤੇ ਸ਼ੁਰੂ ਤੋਂ ਹੀ ਇਸ ਗੱਲ ਦੀ ਮੰਗ ਕਰਦੇ ਰਹੇ, ਕਿਉਂਕਿ ਤੁਸੀਂ ਦੇਖੋ ਨਾ, ਜਦੋਂ ਤੁਸੀਂ ਸਲੋਗਨ ਤਾਂ ਸੜਕ 'ਤੇ ਲਿਖ ਕੇ ਲਾ ਲਿਆ ਕਿ ਜਲ ਹੀ ਜੀਵਨ ਹੈ, ਇਹ ਇਹ ਇਸ ਇਹ ਜੇ ਇਹ ਇੱਕ ਸਲੋਗਨ ਹੈ, ਅਤੇ ਜਿਹੜਾ ਜੇ ਜਲ ਹੀ ਜੀਵਨ ਹੈ ਤਾਂ ਜਲ ਨਹੀਂ ਹੈਗਾ ਤਾਂ ਫਿਰ ਜੀਵਨ ਦੀ ਤੁਸੀਂ ਕਿਵੇਂ ਗੱਲ ਕਰ ਸਕਦੇ ਹੋ? ਇੱਥੇ ਸਿਰਫ ਇਕੱਲਾ ਦਲਜੀਤ ਜੀ ਸਿਰਫ ਇੰਨਾ ਇਸ਼ੂ ਨਹੀਂ ਹੈਗਾ ਕਿ ਇਹ ਪੀਣ ਵਾਲੇ ਦਾ ਪਾਣੀ ਦਾ, ਖੇਤੀ ਵਾਲੇ ਪਾਣੀ ਦਾ ਵੀ ਇਸ਼ੂ ਹੈਗਾ। ਅਤੇ ਫਿਰ ਉਹ ਜਿਹੜੇ ਡੂੰਘਾ ਪਾਣੀ ਜਾਂ ਸੁਪਰਫਿਸ਼ਲ ਪਾਣੀ ਜਾਂ ਇੰਡਸਟਰੀ ਪੋਲੂਟਡ ਪਾਣੀ ਜਿਹੜਾ ਹੈਗਾ, ਜਿਹੜਾ ਅਸੀਂ ਪੀ ਰਹੇ ਹਾਂ, ਉਹਦੇ ਨਾਲ ਬਿਮਾਰੀਆਂ ਕਿੰਨੀਆਂ ਲੱਗਦੀਆਂ ਨੇ।
ਵੱਧ ਰਹੀਆਂ।
ਹਾਂ, ਵਧਣ ਵਧਣਗੀਆਂ ਹੀ, ਕਿਉਂਕਿ ਅਲਟੀਮੇਟਲੀ ਤਾਂ ਤੁਸੀਂ ਦੇਖੋ ਕਈ ਵਾਰੀ ਸਰਕਾਰ ਸਰਵੇ ਕਰਦੀ ਹੈ, ਜਿਵੇਂ ਮੈਂ ਵੀ ਸੀਨੀਅਰ ਪੋਜੀਸ਼ਨ ਤੋਂ ਰਿਟਾਇਰ ਹੋਇਆ, ਤੁਹਾਡਾ ਮੈਨੂੰ ਪਤਾ ਲੱਗਿਆ ਜਿਵੇਂ ਤੁਸੀਂ ਮੁਕਤਸਰ ਏਰੀਆ ਤੋਂ ਆ, ਉੱਥੇ ਜਿਵੇਂ ਫਲੋਰੋਸਿਸ ਬਹੁਤ ਜ਼ਿਆਦਾ ਹੁੰਦੀ ਹੈ, ਕਈ ਵਾਰੀ ਉੱਥੇ ਕੈਂਸਰ ਦੇ ਕੇਸਿਸ ਦਾ ਵੀ ਰੌਲਾ ਪਿਆ ਇਹਨਾਂ ਗੱਲਾਂ। ਚਲੋ ਉਹ ਇੱਕ ਵੱਖਰਾ ਇਸ਼ੂ ਹੈ ਜਿਹੜਾ ਹੈਗਾ, ਹਾਂ, ਵੱਖਰਾ ਇਸ਼ੂ ਹੈ।
ਉਹ ਇੱਕ ਵੱਖਰਾ ਇਸ਼ੂ ਹੈ।
ਸੋ ਇਹ ਇਸ ਕਰਕੇ ਇਹ ਹੈਗਾ ਕਿ ਜਦੋਂ ਇੱਥੇ ਫਿਰ ਹੁਣ ਜ਼ਿਆਦਾ ਬਿਮਾਰੀਆਂ ਵਧਣਗੀਆਂ, ਫਿਰ ਉਹ ਇਸ਼ੂ ਤਾਂ ਆਏਗਾ ਹੀ, ਅਤੇ ਫਿਰ ਸਰਕਾਰ ਉਦੋਂ ਹੀ ਜਾਗੂਗੀ ਜਦੋਂ ਆਪਾਂ ਕਹਿੰਦੇ ਹਾਂ ਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਜਲ ਹੀ ਜੀਵਨ ਹੈ ਅਤੇ ਇੱਕ ਪਾਸੇ ਜੀਵਨ ਨੂੰ ਖਤਮ ਕਰਨ ਤੋਂ ਬਾਅਦ ਹੀ ਆਪਾਂ ਆਪਾਂ ਉਹ ਜਿਹੜੀ ਹੁਣ ਕੇਪ ਟਾਊਨ ਦੀ ਸਾਊਥ ਅਫਰੀਕਾ ਦੀ ਗੱਲ ਕਰ ਰਹੇ ਹਾਂ ਕਿ ਹਾਂ ਕਿ ਇੱਕ ਸਿਟੀ ਇੱਕ ਸਿਟੀ ਤਾਂ ਆ ਹੀ ਗਿਆ ਵਰਲਡ 'ਚ ਜਿੱਥੇ ਪਾਣੀ ਨਹੀਂ ਹੈ, ਅਤੇ ਇੱਥੇ ਵੀ ਸਿਚੁਏਸ਼ਨ ਇਸੇ ਤਰ੍ਹਾਂ ਦੀ ਹੈ।
ਹੂੰ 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 ਬਿਲਕੁਲ ਨਹੀਂ ਹੈ।
ਹਰ ਚੌਥੇ ਦਿਨ ਅਸੀਂ, ਮੈਂ ਮੋਹਾਲੀ ਰਹਿੰਦਾ ਪਰਮਾਨੈਂਟਲੀ, ਮੇਰਾ ਰੈਜ਼ੀਡੈਂਸ ਮੋਹਾਲੀ ਹੈ, ਹਰ ਸੱਤਵੇਂ ਦਿਨ ਜਿਹੜਾ ਹੈਗਾ ਉਹਦੇ 'ਤੇ ਤੁਹਾਨੂੰ ਅਖਬਾਰ ਦੀ ਨੋਟਿਸ ਆਇਆ ਹੁੰਦਾ ਕਿ ਅੱਜ ਪਾਣੀ ਇੰਨੇ ਵਜੇ ਤੱਕ ਬੰਦ ਰਹੇਗਾ, ਪਾਣੀ ਇੰਨੇ ਵਜੇ ਤੱਕ।
ਬੰਦ ਰਹੇਗਾ।
ਉਹ ਕਾਰਨ ਇਹੀ ਹੈਗਾ ਕਿ ਸਿੰਗਲ ਸਿੰਗਲ ਯੂਨਿਟ ਹੈਗੀ ਹੈ ਔਰ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ। ਮਤਲਬ ਜਿਹੜੀ ਬੇਸਿਕ ਚੀਜ਼ ਹੈਗੀ ਹੈ ਪਾਣੀ, ਉਹਦੇ ਵਾਸਤੇ ਵੀ ਸਰਕਾਰ ਪਲੈਨਿੰਗ, ਔਰ ਮੈਨੂੰ ਇੱਥੇ ਤੱਕ ਵੀ ਪਤਾ ਲੱਗਿਆ ਕਿ ਪੈਸੇ ਵੀ ਹੈਗੇ ਹੈ, ਸਿਰਫ ਤੇ ਸਿਰਫ ਐਮ ਸੀ ਕਹਿੰਦੀ ਹੈ ਜੀ ਬਿਜਲੀ ਬੋਰਡ ਕਰੇ, ਅਤੇ ਬਿਜਲੀ ਬੋਰਡ ਕਹਿੰਦਾ ਜੀ ਐਮ ਸੀ ਕਰੇ, ਅਤੇ ਐਮ ਸੀ ਕਹਿੰਦੀ ਹੈ ਜੀ ਅੱਗੇ ਸਰਕਾਰ ਕਰੇ। ਬਸ ਆ ਆਹੀ ਰੌਲਾ ਪਿਆ ਹੋਇਆ।
ਇੱਕ ਇੱਕ ਚੀਜ਼ ਹੋਰ ਵੀ ਆ, ਜਿਵੇਂ ਪਾਣੀ ਹੈ ਨਹੀਂ ਗਾ, ਬੋਰ ਡੂੰਘੇ ਆ, ਜਿਹੜਾ ਚੰਡੀਗੜ੍ਹ ਤੇ ਮੋਹਾਲੀ ਦਾ ਜੋ ਵੇਸਟ ਵਾਟਰ ਆ, ਜਿਹੜਾ ਕਹਿ ਸਕਦੇ ਕਿ ਜੋ ਖਰਾਬ ਪਾਣੀ ਆ, ਜੋ ਵਰਤਿਆ ਹੋਇਆ ਪਾਣੀ ਆ, ਉਹ ਕੁਛ ਖੇਤਾਂ ਦੇ ਵਿੱਚ ਵੀ ਵਰਤਦੇ, ਕਿਉਂਕਿ ਪਾਣੀ ਦਾ ਡੂੰਘਾ ਹੈਗਾ, ਬੋਰ ਲਾ ਨਹੀਂ ਸਕਦੇ ਗੇ, ਉਹੀ ਜਿਹੜਾ ਵੇਸਟ ਵਾਟਰ ਉਹ ਖੇਤਾਂ ਨੂੰ ਦੇਣਾ ਪੈ ਰਿਹਾ ਮਜਬੂਰਨ। ਲੋਕ ਉਹ ਉਹ ਵੀ ਕਹਿੰਦੇ ਤਰਾਹੀ ਤਰਾਹੀ ਹੋਏ ਪਏ, ਉਹ ਬਿਮਾਰੀਆਂ ਦਾ ਵੀ ਡਰ ਆ, ਕਿਉਂਕਿ ਜਿਹੜੀ ਚੀਜ਼ ਖਾਵਾਂਗੇ ਢਿੱਡ 'ਚ ਜਾਊਗੀ, ਬਾਅਦ ਵਿੱਚ ਉਹ ਅਸਰ ਤਾਂ ਕਰੂਗੀ। ਅਤੇ ਦੂਜਾ ਜੋ ਵਰਤ ਰਹੇ ਨੇ ਜਿਹੜੇ ਖੇਤ ਦੇ ਵਿੱਚ ਵੜ ਕੇ, ਉਹਨਾਂ ਨੂੰ ਸਕਿਨ ਡਿਜ਼ੀਜ਼ ਵੀ ਹੁੰਦੀ ਹੈ। ਤੁਸੀਂ ਕਹੋ।
ਨਹੀਂ, ਉਹਦੇ 'ਚ ਦੇਖੋ, ਇਹਦੇ ਇਹਨਾਂ ਨੇ ਜਿਹੜੇ ਐਸ ਟੀ ਪੀ ਪਲਾਂਟਸ ਜਿਹੜੇ ਹੈਗੇ ਲਗਾਏ ਆ, ਇਹਨਾਂ ਦੇ ਬਹੁਤੀ ਵਾਰੀ ਐਸ ਟੀ ਪੀ ਪਲਾਂਟਸ ਜਿਹੜੇ ਹੈਗੇ ਬਹੁਤ ਸਾਰੇ ਥਾਵਾਂ 'ਤੇ ਚੱਲੇ ਨਹੀਂ, ਕਈ ਥਾਵਾਂ 'ਤੇ ਚੱਲਦੇ ਵੀ ਹੈ। ਲੇਕਿਨ ਇਹ ਸੌਖਾ ਹੈਗਾ ਕਿ ਅਗਰ ਤੁਸੀਂ ਐਸ ਟੀ ਪੀ ਪਲਾਂਟ ਜਿਹੜੇ ਹੈਗੇ ਆ ਉਹ ਹਾਈ ਕੁਆਲਿਟੀ ਜਿਹੜੇ ਹੈਗੇ ਆ ਪਲਾਂਟਸ ਤੁਸੀਂ ਅਗਰ ਲਗਾਉਂਦੇ ਹੋ ਤਾਂ ਉਹ ਪਾਣੀ ਜਿਹੜਾ ਹੈਗਾ ਸਗੋਂ ਉਸ ਨੂੰ ਵਰਤ ਲੈਣਾ ਚਾਹੀਦਾ ਜਿਹੜਾ ਸੀਵਰੇਜ ਵਾਲਾ।
ਵਰਤ ਲੈਣਾ ਚਾਹੀਦਾ।
ਲੇਕਿਨ ਉੱਥੇ ਫਿਰ ਪਲੈਨਿੰਗ ਦੀ ਜ਼ਰੂਰਤ ਹੈ, ਅਤੇ ਜੇ ਤੁਸੀਂ ਪਲੈਨਿੰਗ ਹੀ ਨਹੀਂ ਕਰ ਰਹੇ ਤਾਂ ਇਸ ਦਾ ਮਤਲਬ ਇਹ ਹੈਗਾ ਕਿ ਤੁਸੀਂ ਵੇਸਟ ਕਰ ਰਹੇ ਹੋ। ਤੁਸੀਂ ਇਸ ਬਹਾਨੇ ਲਗਾਉਂਦੇ ਹੋ ਕਿ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਅਸਲ 'ਚ ਤੁਹਾਡੇ ਕੋਲ ਪਲੈਨਿੰਗ ਨਹੀਂ ਹੈਗੀ। ਮੈਂ ਬਾਰ-ਬਾਰ ਇੱਕ ਰਿਪੀਟਡ ਵਰਡ ਅੱਜ ਫਿਰ ਤੁਹਾਡੇ ਮੀਡੀਆ ਦੇ ਥਰੂ ਇਹ ਕਹੂੰਗਾ ਕਿ Punjab ਮਰ ਰਿਹਾ ਹੈ because ਪਲੈਨਿੰਗ ਨਹੀਂ ਹੈ। Punjab ਇਸ ਕਰਕੇ ਨਹੀਂ ਮਰ ਰਿਹਾ ਕਿ ਉਹਦੇ ਕੋਲ ਪੈਸੇ ਨਹੀਂ ਹੈ। ਪੰਜਾਬੀਆਂ ਦੇ ਕੋਲ ਬਹੁਤ ਪੈਸੇ ਹੈ, Punjab ਦੇ ਕੋਲ ਵੀ ਪੈਸੇ ਹੈ, ਲੇਕਿਨ ਕਿਉਂਕਿ ਉਸ ਦੀ ਪਲੈਨਿੰਗ ਹੀ ਨਹੀਂ ਹੈ। ਔਰ ਜਦੋਂ ਤੁਸੀਂ ਪਲੈਨਿੰਗ ਹੀ ਨਹੀਂ ਕਰਨੀ ਤਾਂ ਫਿਰ ਤਾਂ ਤੁਸੀਂ ਮਰਨਾ ਹੀ ਮਰਨਾ। ਆਪਣੇ ਆਪਾਂ ਤੁਸੀਂ ਵੀ ਮੁਕਤਸਰ ਦੇ ਏਰੀਏ 'ਤੇ ਜਿਵੇਂ ਤੁਸੀਂ ਰਹਿੰਦੇ ਹੋ, ਮੈਂ ਵੀ ਪਿੰਡ ਦਾ ਰਹਿਣ ਵਾਲਾ। ਜਿਹੜੇ ਘਰਾਂ ਦੇ ਵਿੱਚ ਲੋਕ ਜਿਹੜੇ ਹੈਗੇ ਨੇ ਉਹ ਆਪਣੇ ਘਰ ਦੀ ਮੈਨੇਜਮੈਂਟ ਨਹੀਂ ਕਰਦੇ, ਚਾਹੇ ਉਹਨਾਂ ਕੋਲ ਜ਼ਮੀਨ ਪੰਜ ਕਿੱਲੇ ਹੈ ਚਾਹੇ ਪਚਾਨਵੇਂ ਕਿੱਲੇ ਹੈ, ਉਹ ਹਮੇਸ਼ਾ ਹੀ ਕਰਜ਼ੇ ਥੱਲੇ ਰਹਿੰਦੇ ਆ। ਜਿਵੇਂ ਅੱਜ Punjab ਜਿਹੜਾ ਹੈਗਾ ਬੇਸਿਕਲੀ ਕਰਜ਼ੇ ਥੱਲੇ ਇਸ ਕਰਕੇ ਹੈ ਕਿ ਇਸਨੇ ਪਲੈਨਿੰਗ ਨਹੀਂ ਕੀਤੀ ਹੋਈ। ਜੇ ਇਹ ਪਲੈਨਿੰਗ ਕਰਦੇ ਤਾਂ ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ Punjab. ਮੈਂ ਅੱਜ ਵੀ ਤੁਹਾਡੇ ਮੀਡੀਆ ਦੇ ਥਰੂ ਕਹਿ ਰਿਹਾ ਕਿ Punjab ਨੂੰ ਕੋਈ ਪ੍ਰੋਬਲਮ ਨਹੀਂ ਹੈ, ਸਿਰਫ ਤੇ ਸਿਰਫ ਵਿਜ਼ਨਰੀ ਲੀਡਰ ਨਹੀਂ ਹੈ, ਐਜੂਕੇਟਡ ਲੀਡਰ ਨਹੀਂ ਹੈ, ਔਰ ਰਿਸ਼ਵਤਖੋਰ ਜਿਹੜੇ ਹੈਗੇ ਨੇ ਲੀਡਰ ਅਤੇ ਬਿਜ਼ਨਸ ਬਣਾਇਆ ਹੋਇਆ ਉਹਨਾਂ ਨੇ। ਬਸ ਆਹ ਆਹੀ ਸਟੋਰੀ ਹੈ ਇੱਥੇ ਵਿੱਚ।
ਤਾਂ ਅ, ਬਹੁਤ ਸਾਰੇ ਇਸ ਵਿਚਕਾਰ ਕਿਸਾਨ ਵੀ ਅ, ਖੇਤੀ ਛੱਡਦੇ ਛੱਡਦੇ ਜਾ ਰਹੇ ਨੇ, ਕਿਉਂਕਿ ਪੁਆਧ ਦੀ ਇਸ ਬੈਲਟ ਨੂੰ ਪਾਣੀ ਦੀ ਲੋੜ ਬਹੁਤ ਹੈ। ਲਗਾਤਾਰ ਪਾਣੀ ਡੂੰਘਾ ਹੁੰਦਾ ਜਾ ਰਿਹਾ ਤੇ ਨਹਿਰੀ ਪਾਣੀ ਦੀ ਜ਼ਰੂਰਤ ਆ। ਹਜੇ ਵੀ ਜਿਹੜੀ ਕਿ ਦਸ਼ਮੇਸ਼ ਕਨਾਲ ਦਾ ਜ਼ਿਕਰ ਲੋਕ ਕਰ ਰਹੇ ਨੇ ਕਿ ਅਗਰ ਅ, ਨਹਿਰੀ ਪਾਣੀ ਦੇ ਦਿੱਤਾ ਜਾਂਦਾ ਤਾਂ ਇਸ ਇਲਾਕੇ ਦਾ ਜੋ ਬੋਰ ਅ, ਜੋ ਬੋਰਾਂ ਵਾਲਾ ਪਾਣੀ ਹੈ, ਡੂੰਘ ਜੋ ਜ਼ਮੀਨੀ ਪਾਣੀ ਹੈ, ਉਹ ਕਿਤੇ ਨਾ ਕਿਤੇ ਬਚੇਗਾ ਅਤੇ ਜੋ ਕਿਸਾਨ ਖੇਤੀ ਛੱਡ ਰਹੇ ਨੇ, ਕਿਤੇ ਨਾ ਕਿਤੇ ਉਹ ਬੈਲਟ ਵੀ ਬਚ ਜਾਵੇਗੀ। ਕੈਮਰਾ ਪਰਸਨ ਨਿਤਿਨ ਦੇ ਨਾਲ ਮੈਂ ਦਲਜੀਤ ਸਿੰਘ, living India news, Derabassi.